ਉੱਥੋਂ ਪਾਣੀ ਭਰ ਕੇ ਲੈ ਆਉਂਦੇ ਨੇ, ਕੈਨੀ ਵਿੱਚ, ਬੋਤਲ ਵਿੱਚ, ਘਰਾਂ ਵਿੱਚ ਛਿੜਕਾਓ ਕਰਦੇ ਨੇ, ਬਿਮਾਰ ਨੂੰ ਇਸ਼ਨਾਨ ਕਰਾਉਂਦੇ ਤੇ ਉਹ ਤੰਦਰੁਸਤ ਹੋ ਜਾਂਦਾ। ਹੁਣ ਲਾਈਵ ਚੱਲਦਾ ਹੈ, ਕੋਈ ਮੈਨੂੰ ਕਹੇਗਾ ਤੂੰ ਪਾਣੀ ਕਹਿਤਾ, ਜਲ ਕਹਿਣਾ ਚਾਹੀਦਾ ਹੈ। ਲੇਕਿਨ ਜੇ ਪੰਜਾਬੀ ਭਾਸ਼ਾ ਨਾਲ ਪਿਆਰ ਕਰੋਗੇ, ਪੰਜਾਬੀ ਬੋਲੋਗੇ, ਪੰਜਾਬੀ ਵਿੱਚ ਪਾਣੀ ਹੀ ਕਹਿਣਾ ਪਏਗਾ, ਹਿੰਦੀ ਵਿੱਚ ਉਹਨੂੰ ਜਲ ਕਹਿਣਾ ਪਏਗਾ, ਇੰਗਲਿਸ਼ ਵਿੱਚ ਉਹਨੂੰ ਵਾਟਰ ਕਹਿਣਾ ਪਏਗਾ। ਤੇ ਬਾਬੀ ਮੇਰੇ ਬਾਬੇ ਨਾਨਕ ਨੇ ਮੋਹਰ ਲਾਈ ਹੋਈ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਈ। ਇਸ ਕਰਕੇ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਪਾਣੀ ਲਿਆਉਂਦੇ ਨੇ, ਜਲ ਲਿਆਉਂਦੇ ਨੇ, ਵਾਟਰ ਲਿਆਉਂਦੇ ਨੇ, ਉਹ ਤੰਦਰੁਸਤ ਹੋ ਜਾਂਦੇ ਨੇ ਛਕ ਕੇ ਤੇ ਔਰ ਇਸ਼ਨਾਨ ਕਰਕੇ। ਦੋ ਗੱਲਾਂ ਕਰਨ ਤੋਂ ਬਾਅਦ ਭਾਈ ਗੁਰਦਾਸ ਜੀ ਤੀਸਰੀ ਗੱਲ ਕਰਦੇ ਨੇ। ਉਹ ਕਹਿੰਦੇ, ਕਾਹੂ ਕੀ ਅਗਨ ਪਾਕ ਸਾਲ ਸਿੱਧ ਕਰੇ, ਕਾਹੂ ਕੀ ਅਗਨ ਭਵਨ ਜ਼ਰਾਤ ਹੈ। ਕਹਿੰਦੇ ਇੱਕ ਚੰਗੀ ਅੱਗ ਬਲੀ ਲੰਗਰਾਂ ਦੇ ਵਿੱਚ, ਉਹਦੇ ਨਾਲ ਪ੍ਰਸ਼ਾਦੇ ਤਿਆਰ ਹੋ ਗਏ। ਚੰਗੀ ਅੱਗ ਬਲੀ ਦੇਗਾਂ ਦੇ ਥੱਲੇ ਤੇ ਦਾਲਾਂ ਸਬਜ਼ੀਆਂ ਤਿਆਰ ਹੋ ਗਈਆਂ। ਇਹ ਚੰਗੀ ਅੱਗ ਬਲੀ ਕੜਾਹੀ ਦੇ ਥੱਲੇ ਤੇ ਗੁਰੂ ਕੀ ਦੇਗ ਕੜਾਹ ਪ੍ਰਸ਼ਾਦ ਤਿਆਰ ਹੋ ਗਿਆ। ਕਹਿੰਦੇ ਜਿਹੜੀ ਅੱਗ ਮਰਜ਼ਾਦਾ ਵਿੱਚ ਬਲੀ, ਰਸੋਈ ਵਿੱਚ ਬਲੀ, ਉਹਦੇ ਨਾਲ ਪਕਵਾਨ ਤਿਆਰ ਹੋ ਗਏ। ਭਾਈ ਗੁਰਦਾਸ ਜੀ ਕਹਿੰਦੇ ਇਹੀ ਅੱਗ ਜਦੋਂ ਕਿਸੇ ਦੀ ਫਸਲ ਨੂੰ ਲੱਗ ਗਈ, ਕਿਸੇ ਦੀ ਫੈਕਟਰੀ ਨੂੰ ਲੱਗ ਗਈ, ਕਿਸੇ ਦੇ ਘਰ ਨੂੰ ਲੱਗ ਗਈ, ਸਾਰਾ ਕੁਝ ਸਾੜ ਕੇ ਸੁਆਹ ਕਰ ਦਿੱਤਾ, ਤਬਾਹ ਕਰ ਦਿੱਤਾ। ਕਹਿੰਦੇ ਚੰਗੀ ਅੱਗ ਨਾਲ ਪਕਵਾਨ ਤਿਆਰ ਹੋ ਗਏ ਤੇ ਮਾੜੀ ਅੱਗ ਨੇ ਨੁਕਸਾਨ ਕਰ ਦਿੱਤਾ।